ਪਤਾ ਨਹੀਂ ਕੀ ਹੋਇਆ, ਦਿਮਾਗੀ ਇੱਕਦਮ ਹੀ ਅਪਸੈੱਟ ਹੋਇਆ। ਚੰਗੀ ਭਲੀ ਰੇਹੜੀ ਬਾਪੂ ਚਲਾਉਂਦਾ ਹੁੰਦਾ ਸੀ, ਜਿਹੜੀ ਆ ਰਿਕਸ਼ਾ ਰੇਹੜੀ ਜਿਹੀ ਬਣਾਈ ਹੁੰਦੀ ਮੂਹਰੇ ਮੋਟਰਸਾਈਕਲ ਜਿਹਾ ਜੋੜ ਕੇ, ਤੇ ਬਸ ਮੈਂਟਲੀ ਅਪਸੈੱਟ ਹੋ ਗਿਆ, ਉਸੇ ਰੇਹੜੀ ਤੇ ਹੀ ਪਿਆ, ਕੱਪੜੇ ਉਤਾਰਤੇ, ਅੱਜ ਹੋਰ ਕੱਲ੍ਹ ਹੋਰ। ਉਸ ਟਾਈਮ ਮਿਲਿਆ ਸੀ, ਇਦਾਂ ਦੇ ਹਾਲਾਤ waheguru ਕਿਸੇ ਦੇ ਨਾ ਬਣਾਵੇ। ਤੇ ਜਿਹੜਾ ਕਿ ਸਿਆਣਾ ਸੁਲਝਿਆ ਹੋਇਆ ਸੀ, ਕੰਮ ਕਰਨ ਵਾਲਾ ਬੰਦਾ ਸੀ, ਪਰ ਪਤਾ ਨਹੀਂ ਕਿਵੇਂ ਮੱਤ ਹੀ ਮਾਰੀ ਗਈ। ਇਹ ਲੈਣ ਆਏ ਨੇ ਇਹਨਾਂ ਨੂੰ, ਇਹ ਕਹਿੰਦੇ ਵੀ ਸੂਰਤੀਆ ਪਿੰਡ ਆ ਹਰਿਆਣੇ 'ਚ, ਉੱਥੇ ਆਪਣੇ ਕੋਲੇ ਲੈ ਕੇ ਜਾਣਗੇ। ਬਾਕੀ ਹੁਣ ਬਾਪੂ ਜੀ ਠੀਕ ਆ, ਨਾ ਤਾਂ ਕੋਈ ਦਿਮਾਗੀ ਸਮੱਸਿਆ ਵਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਰਘਬੀਰ ਸਿੰਘ ਜੀ, ਸਨ ਆਫ ਰੂਪਾ ਸਿੰਘ, ਬਾਪੂ ਜੀ ਸਾਨੂੰ ਬਠਿੰਡੇ ਤੋਂ ਮਿਲੇ ਸੀ। ਤੁਸੀਂ ਦੇਖੋ ਕਿਹੜੀ ਹਾਲਤ ਸੀ ਬਾਪੂ ਜੀ ਉੱਥੇ ਪਏ। ਤੇ ਸਦਾਮ ਵੀਰੇ ਦਾ ਧੰਨਵਾਦ ਆ ਬਹੁਤ ਜ਼ਿਆਦਾ, ਜਿਹੜਾ ਵੀਰਾ ਇੱਥੇ ਲੈ ਕੇ ਆਇਆ, ਸਤਵੀਰ ਵੀਰੇ ਹੁਣੀ, ਜਿਨ੍ਹਾਂ ਦੀ ਉਹ ਸਵੱਲੀ ਨਿਗਾਹ ਇਹ ਬਾਪੂ ਤੇ ਪਈ, ਜਿਨ੍ਹਾਂ ਦੇ ਮਨ ਦੇ ਵਿੱਚ ਇਹ ਬਾਪੂ ਦੇ ਪ੍ਰਤੀ ਆਪਣੇਪਣ ਦਾ ਇੱਕ ਪਿਆਰ ਜਾਗਿਆ ਵੀ ਸਾਡੇ ਬਾਪ ਵਰਗਾ ਵਾ, ਸਾਡੇ ਪਿਓਾਂ ਵਰਗਾ ਇੱਕ ਬਜ਼ੁਰਗ ਜਿਹੜਾ ਗੁਰਸਿੱਖ ਗੁਰੂ ਦੇ ਬਾਣੇ ਦਾ ਤੇ ਬਾਣੀ ਦਾ ਧਾਰਨੀ ਸੀ, ਅੱਜ ਉਹ ਕੀ ਬਣਿਆ ਫਿਰਦਾ। ਬਾਪੂ ਪਤਾ ਨਹੀਂ ਕੀ ਹੋਇਆ, ਦਿਮਾਗੀ ਇੱਕਦਮ ਹੀ ਅਪਸੈੱਟ ਹੋਇਆ। ਚੰਗੀ ਭਲੀ ਰੇਹੜੀ ਬਾਪੂ ਚਲਾਉਂਦਾ ਹੁੰਦਾ ਸੀ, ਜਿਹੜੀ ਆ ਰਿਕਸ਼ਾ ਰੇਹੜੀ ਜਿਹੀ ਬਣਾਈ ਹੁੰਦੀ ਮੂਹਰੇ ਮੋਟਰਸਾਈਕਲ ਜਿਹਾ ਜੋੜ ਕੇ, ਤੇ ਬਸ ਮੈਂਟਲੀ ਅਪਸੈੱਟ ਹੋ ਗਿਆ, ਉਸੇ ਰੇਹੜੀ ਤੇ ਹੀ ਪਿਆ, ਕੱਪੜੇ ਉਤਾਰਤੇ, ਅੱਜ ਹੋਰ ਕੱਲ੍ਹ ਹੋਰ, ਇੱਦਾਂ ਤਿੰਨ ਚਾਰ ਦਿਨ ਲੰਘੇ।
ਤਿੰਨ ਦਿਨ ਉੱਥੇ ਰੁਲਦਾ ਰਿਹਾ ਜੀ ਰੇਹੜੀ ਤੇ।
ਤਿੰਨ ਦਿਨ ਮੰਨ ਲਓ ਅਪਸੈੱਟ ਹੋ ਗਿਆ, ਇੰਨਾ ਕੱਪੜੇ ਵੀ ਉਤਾਰਤੇ ਬਾਪੂ ਨੇ ਜਮੇ। ਫਿਰ ਉਹ ਵੀਰਾਂ ਨੇ ਸਾਡੇ ਨਾਲ ਸੰਪਰਕ ਕੀਤਾ, ਫਿਰ ਬਾਪੂ ਜੀ ਨੂੰ ਇੱਥੇ ਲੈ ਕੇ ਆਏ। ਤੇ ਅੱਜ ਬਾਪੂ ਜੀ ਦੀ ਪਰਿਵਾਰ ਬਾਪੂ ਜੀ ਨੂੰ ਮਿਲਣ ਆਇਆ। ਬਾਪੂ ਜੀ ਨੂੰ ਆਪਾਂ ਪਰਿਵਾਰ ਨਾਲ ਮਿਲਾਉਂਦੇ ਹਾਂ ਪਹਿਲਾਂ। ਕੀ ਹਾਲ ਚਾਲ ਨੇ ਬਾਪੂ ਜੀ? ਬਾਪੂ ਜੀ, ਇਹ ਬਾਬੇ ਦੀ ਜ਼ਿੰਦਗੀ ਦੀ ਸਮਝ ਹੀ ਨਹੀਂ ਆਈ ਤਾਣੀ ਮੈਨੂੰ। ਮਤਲਬ ਜਿਵੇਂ ਫੈਮਿਲੀ ਵੀ ਸੀਗੀ, ਤੁਸੀਂ ਵੀ ਸਾਰੇ ਸੀਗੇ ਉੱਥੇ, ਚਾਰ ਤਿੰਨ ਚਾਰ ਦਿਨਾਂ ਤੋਂ ਇੰਨੀ ਮਾੜੀ ਹਾਲਤ 'ਚ ਪਿਆ ਸੀ ਚੌਂਕ 'ਚ, ਮਤਲਬ ਇਹਨੂੰ ਕਿਸੇ ਨੇ ਉੱਥੋਂ ਚੱਕਿਆ ਜਾਂ ਦੇਖਿਆ ਗਾ ਤਾਂ ਨਹੀਂ ਕਿਸੇ ਨੂੰ?
ਉੱਥੇ ਹੁਣ ਪਿੰਡ ਦਾ ਤਾਂ ਕੋਈ ਹੈ ਨਹੀਂ, ਉੱਥੇ ਸ਼ਹਿਰ 'ਚ ਤਾਂ ਫਿਰ ਇਹੋ ਜਿਹੇ ਹੁਣ ਕੰਮ ਹੁੰਦਾ, ਦੂਜਾ ਸ਼ਹਿਰ 'ਚ ਤਾਂ ਕੋਈ ਕਿਸੇ ਨੂੰ ਵੱਢੀ ਜਾਵੇ, ਦੂਜਾ ਤਾਂ ਨਹੀਂ ਦੇਖਦਾ।
ਫਿਰ ਤੁਹਾਨੂੰ ਇੰਨਾ ਲੇਟ ਪਤਾ ਲੱਗਿਆ ਬਹੁਤ।
ਸਾਨੂੰ ਤਾਂ ਵੀਡੀਓ ਗਈ ਤੋਂ ਪਤਾ ਲੱਗਿਆ। ਮੈਂ ਤਾਂ ਫੋਨ ਲਾਉਂਦਾ ਰਿਹਾ, ਫੋਨ ਇਹਦਾ ਬੰਦ ਆਉਣ ਲੱਗ ਗਿਆ। ਮੇਰੇ ਕੋਲ ਹੀ ਫੋਨ ਜੇ ਜੇ ਇਹਦਾ ਜਾਂਦਾ ਸੀ ਤਾਂ ਮੇਰੇ ਕੋਲ ਹੀ ਜਾਂਦਾ ਸੀ।
ਹਾਂ, ਬਾਪੂ ਸਾਡੇ ਕੋਲ ਆਏ ਚੌਵੀ ਦੋ ਨੂੰ, ਤੁਸੀਂ ਆਏ ਉਨੱਤੀ ਚਾਰ ਨੂੰ, ਮਤਲਬ ਕਰੀਬ ਢਾਈ ਮਹੀਨੇ ਬਾਅਦ।
ਹਾਂਜੀ, ਮੈਂ ਤਾਂ ਜਦੋਂ ਇੱਧਰ
ਢਾਈ ਮਹੀਨੇ ਦੀ ਰਿਪੋਰਟ ਰਿਪੋਰਟ ਵੀ ਨਹੀਂ ਕਰਾਈ ਤੁਸੀਂ ਥਾਣੇ ਵੀ ਸਾਡਾ ਬੰਦਾ ਨਹੀਂ ਲੱਭ ਰਿਹਾ?
ਇਹਨਾਂ ਨੂੰ ਤਾਂ ਪਤਾ ਹੀ ਨਹੀਂ ਸੀ ਨਾ ਜੀ।
ਮੈਨੂੰ ਤਾਂ ਪਤਾ ਹੀ ਨਹੀਂ ਸੀ, ਜਦੋਂ ਵੀਡੀਓ ਦੇਖੀ ਮੈਨੂੰ ਫੇਰ ਹੀ ਪਤਾ ਲੱਗਿਆ ਵੀ ਇੱਥੇ ਹੈ। ਫੋਨ ਲਾਉਂਦਾ ਸੀ, ਫੋਨ ਇਹਦਾ ਬੰਦ ਆਈ ਜਾਂਦਾ ਸੀ।
ਉਹ ਬੰਦਾ ਥਾਣੇ ਦਰਬਾਰੇ ਰਿਪੋਰਟ ਤਾਂ ਲਿਖਾਉਂਦਾ ਹੀ ਆ ਵੀ ਬੰਦਾ ਹੀ ਨਹੀਂ ਲੱਭਦਾ ਸਾਡਾ, ਗਾਇਬ ਹੋ ਗਿਆ।
ਉਹ ਤਾਂ ਇਹਨਾਂ ਨੂੰ ਕੋਈ ਪਤਾ ਹੀ ਨਹੀਂ ਸੀ ਨਾ ਜੀ, ਇਹਨੂੰ ਤਾਂ ਹੀ ਲਗਾਉਣਾ।
ਇੱਕ ਜਿਵੇਂ ਇਹਨਾਂ ਦੀ ਫੈਮਿਲੀ ਵੀ ਹੈ ਨਾ, ਪਰਿਵਾਰ ਆ, ਜਿਵੇਂ ਬਾਪੂ ਦੱਸਦੇ ਵੀ ਉਹਨਾਂ ਨੂੰ ਰੋਟੀ ਪਾਣੀ ਬਾਪੂ ਕਹਿੰਦੇ ਮੈਂ ਹੀ ਕਰਕੇ ਦਿੰਦਾ ਸੀ, ਚਲੋ ਕਮਾਈ ਜਿੰਨੀ ਕੁ ਉਹਨਾਂ ਦੀ ਬੱਚਿਆਂ ਦੀ ਪਰਵਰਿਸ਼ ਕਰਦੇ ਸੀ।
ਹਾਂਜੀ ਹਾਂਜੀ ਉਹ ਤਾਂ ਉਹਨਾਂ ਨੂੰ ਪਤਾ, ਉਹ ਤਾਂ ਇਹਨੂੰ ਪਤਾ ਜਾਂ ਉਹਨਾਂ ਨੂੰ ਪਤਾ, ਉਹਨਾਂ ਦਾ ਆਪਾਂ ਤਾਂ ਜਾਣਦੇ ਨਹੀਂ, ਉੱਥੇ ਗਏ ਨਹੀਂ ਮੈਂ ਉਹਦੇ ਕੋਲ।
ਹਾਂ, ਉਹ ਆਏ ਵੀ ਨਹੀਂ ਇੱਥੇ ਹੈ ਨਾ। ਬਾਪੂ ਜੀ ਦਾ ਨਾਮ ਮਲਕੀਤ ਸਿੰਘ ਜੀ ਹੈ ਜੀ, ਬਾਪੂ ਜੀ ਦੇ ਚਾਚਾ ਜੀ ਨੇ। ਇਹ ਲੈਣ ਆਏ ਨੇ ਇਹਨਾਂ ਨੂੰ।
ਇਹ ਕਹਿੰਦੇ ਵੀ ਸੂਰਤੀਆ ਪਿੰਡ ਆ ਹਰਿਆਣੇ 'ਚ, ਉੱਥੇ ਆਪਣੇ ਕੋਲੇ ਲੈ ਕੇ ਜਾਣਗੇ। ਬਾਕੀ ਹੁਣ ਬਾਪੂ ਜੀ ਠੀਕ ਆ, ਨਾ ਤਾਂ ਕੋਈ ਦਿਮਾਗੀ ਸਮੱਸਿਆ ਵਾ। ਬਾਕੀ ਇਹਨਾਂ ਦੀ ਲੱਤ ਤੇ ਤਾਂ ਬਚਪਨ ਤੋਂ ਹੀ ਤੁਹਾਨੂੰ ਪ੍ਰੋਬਲਮ ਆ।
ਉਹ ਤਾਂ ਬਚਪਨ ਤੋਂ।
ਜਿਹੜੇ ਉਹ ਬਾਪੂ ਜੀ ਨੂੰ ਤੁਸੀਂ ਛੱਡ ਕੇ ਗਏ ਸਾਡੇ ਕੋਲੇ ਹਾਜੀ ਰਤਨ ਚੌਂਕ ਤੋਂ,
ਰਘਵੀਰ, ਹਾਂਜੀ।
ਹਾਂ ਰਘਵੀਰ ਬਾਪੂ ਜੀ, ਅੱਜ ਉਹਨਾਂ ਦੇ ਚਾਚਾ ਜੀ ਲੈਣ ਆਏ ਨੇ ਉਹਨਾਂ ਨੂੰ ਉੱਥੋਂ ਸੂਰਤੀਆ ਤੋਂ, ਹਰਿਆਣੇ ਤੋਂ।
ਠੀਕ ਹੈ ਬਾਈ ਜੀ।
ਉਹ ਘਰ ਚੱਲੇ ਨੇ ਆਪਦੇ।
ਠੀਕ ਹੈ ਜੀ।
ਤੇ ਇੱਕ ਤਾਂ ਮੈਂ ਤੁਹਾਨੂੰ ਇਹ ਕਹਿਣਾ ਸੀ ਵੀ ਇਹਦੀ ਬਾਪੂ ਦੀ ਜਿਹੜੀ ਉਹ ਸਕੂਟਰ ਸੀ ਉਹ ਕਿੱਥੇ ਖੜਾਇਆ ਸੀ ਆਪਾਂ?
ਉਹ ਥਾਣੇ 'ਚ ਸੀ ਬਾਈ ਜੀ, ਤੇ ਥਾਣੇ 'ਚ ਉਹਨਾਂ ਨੇ ਲਿਖ ਕੇ ਵੀ ਦਿੱਤਾ ਸੀ ਆਪਾਂ ਨੂੰ ਚੌਕੀ 'ਚੋਂ।
ਥਾਣੇ ਖੜਾ ਹੋ
ਉਹ ਥਾਣੇ ਹੀ ਖੜਾ ਹੈਗਾ ਤੇ ਉਹਨਾਂ ਨੇ ਆਪਾਂ ਨੂੰ ਲਿਖ ਕੇ ਵੀ ਦਿੱਤਾ ਸੀਗਾ, ਜਿਹੜਾ ਲਿਖ ਕੇ ਦਿੱਤਾ ਸੀ ਕਾਗਜ਼ ਉਹ ਇੱਥੇ ਜਮ੍ਹਾਂ ਕਰਾਇਆ ਸੀ ਆਪਾਂ ਕਾਪੀ।
ਉਹ। ਹਾਂ, ਉਹ ਉਹ ਚਲੋ ਇੱਥੋਂ ਮਿਲ ਜੂ ਉਹਨਾਂ। ਹੁਣ ਬਾਪੂ ਜੀ ਆਪਣੇ ਘਰ ਚੱਲੇ ਨੇ।
ਠੀਕ ਹੈ ਜੀ।
ਇਹਦਾ ਇਹ ਤੁਹਾਡਾ ਨੰਬਰ ਇਹਨਾਂ ਨੂੰ ਅਸੀਂ ਦੇ ਕੇ ਭੇਜਾਂਗੇ, ਜਦੋਂ ਵੀ ਕਿਤੇ ਤੁਹਾਡੇ ਕੋਲ ਆਉਣ ਤੁਸੀਂ ਨਾਲ ਜਾ ਕੇ ਇਹਨਾਂ ਨੂੰ ਥਾਣੇ ਤੋਂ ਦਵਾ ਦਿਓ ਜੀ ਸਕੂਟਰ ਇਹਨਾਂ ਦਾ, ਹਨਾ?
ਹਾਂਜੀ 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 ਬਾਈ ਜੀ, ਕੋਈ ਗੱਲ ਨਹੀਂ, ਜਦੋਂ ਵੀ ਤੁਸੀਂ ਮੇਰਾ ਨੰਬਰ ਦੇ ਦਿਓ ਇਹਨਾਂ ਨੂੰ।
ਹਾਂ ਹਾਂ, ਤੁਹਾਡਾ ਨੰਬਰ ਅਸੀਂ ਦੇ ਦਾਂਗੇ, ਦੋਨੇ ਨੰਬਰ ਲਿਖਾ ਦਾਂਗੇ। ਤੁਸੀਂ ਨਾਲ ਜਾ ਕੇ ਇੰਨੀ ਕੁ ਮਦਦ ਕਰਿਓ ਵੀ ਚਲੋ ਹੁਣ ਬਾਪੂ ਆਪਦੇ ਜੋਗਾ ਹੋ ਗਿਆ ਦੁਬਾਰਾ।
ਹਾਂਜੀ ਹਾਂਜੀ। ਨਹੀਂ ਨਹੀਂ ਕੋਈ।
ਇਹ ਵੀਰਾ ਸੀਗਾ ਜੀ ਸਦਾਮ ਤੇ ਸਤਵੀਰ, ਇਹ ਦੋਨੋਂ ਵੀਰਾਂ ਨੇ ਉਪਰਾਲਾ ਕੀਤਾ ਸੀ ਉਸ ਟਾਈਮ ਬਾਪੂ ਜੀ ਨੂੰ ਸਾਡੇ ਕੋਲੇ ਪਹੁੰਚਦਾ ਕੀਤਾ ਸੀ। ਤੇ ਬਾਪੂ ਜੀ ਦਾ ਜਿਹੜਾ ਸਕੂ ਸਕੂਟਰ ਆ ਤਿੰਨ ਪਹੀਆਂ ਵਾਲਾ, ਜਿਹਦੇ ਤੇ ਬਾਪੂ ਜਿਵੇਂ ਕੂਲਰ ਛੱਡਿਆਂ ਦਾ ਕੋਈ ਆ, ਜਿਵੇਂ ਸਾਡੇ ਕੋਲ ਅੱਜ ਆਇਆ ਹੋਇਆ ਆ, ਦੇਖੋ ਆ ਲੈ ਕੇ ਆਏ ਨੇ ਵੀਰੇ ਹੁਣੀ। ਤੇ ਇਹਦੇ ਤੇ ਜਿਵੇਂ ਕੂਲਰ, ਏਸੀ, ਪੱਖਾ ਕੋਈ ਘਰੇ ਛੱਡ ਕੇ ਆਉਣਾ ਕਿਸੇ ਦੇ, ਇਦਾਂ ਦਾ ਹੀ ਤਾਂ ਬਾਪੂ, ਇਦਾਂ ਦਾ ਹੀ ਬਾਪੂ ਇਹ ਰੇਹੜਾ ਚਲਾਉਂਦਾ ਸੀ ਬਠਿੰਡੇ ਸ਼ਹਿਰ 'ਚ, ਹਨਾ?
ਹਾਂਜੀ, ਇੱਦਾਂ ਹੀ ਹੈ ਜੀ।
ਤੇ ਇੱਕ ਪਰਿਵਾਰ ਦਾ ਪਾਲਣ ਪੋਸ਼ਣ ਵੀ ਕਰਦਾ ਬਾਪੂ, ਦੱਸਦਾ ਵਾ ਉੱਥੇ।
ਉਹ ਮਿਸਤਰੀਆਂ ਤੋਂ ਕੰਮ
ਤੇ ਉਹ ਉੱਥੇ ਥਾਣੇ ਖੜਾਤਾ ਸੀ ਉਦੋਂ ਕਿਉਂਕਿ।
ਉਹ ਮਿਸਤਰੀਆਂ ਤੋਂ ਕੰਮ ਕਰਾਉਣਾ ਹੁੰਦਾ ਸੀਗਾ ਜੀ।
ਹਾਂਜੀ,
ਬਿਲਡਿੰਗ ਦਾ ਕੰਮ ਉਹ ਮਿਸਤਰੀਆਂ ਤੋਂ ਕਰਾਉਂਦਾ ਹੁੰਦਾ ਸਾਰਾ। ਨੌ ਸਾਲ ਹੋ ਗਏ ਉਹਨਾਂ ਕੋਲ ਹੀ ਆਉਂਦਾ ਹੁੰਦਾ, ਤਾਂ ਹੀ ਉੱਠੇ ਸਾਰੇ ਹੁਣ।
ਅੱਛਾ ਜੀ। ਤੇ ਉਹਨਾਂ ਨੇ ਉਹਨਾਂ ਨੇ ਬਾਈਆਂ ਨੇ ਜਾਣੀ ਕਿ ਲੋਕਲ ਫਿਰ ਜਿੰਨੀ ਕੁ ਮਦਦ ਕਰ ਸਕਦੇ ਸੀ ਬਾਪੂ ਦੀ ਕੀਤੀ, ਉਹਨੂੰ ਥਾਣੇ ਜਮ੍ਹਾਂ ਕਰਾਤਾ ਵੀ ਚਲੋ ਜਦੋਂ ਠੀਕ ਹੋ ਕੇ ਆ ਜਾਊਗਾ ਇਹ ਵਾਪਸ ਲੈ ਲੂਗਾ। ਤੇ ਬਾਪੂ ਜੀ ਨੂੰ ਸਾਡੇ ਕੋਲੇ ਪਹੁੰਚਦਾ ਕਰਤਾ। ਤੇ ਅੱਜ ਬਾਪੂ ਜੀ ਦੇ ਚਾਚਾ ਜੀ ਆ ਕੇ ਬਾਪੂ ਜੀ ਨੂੰ ਆਪਣੇ ਨਾਲ ਲੈ ਕੇ ਚੱਲੇ ਨੇ। ਹੁਣ ਬਾਪੂ ਆਪਣੇ ਪਿੰਡ ਆਪਣੇ ਚਾਚਾ ਜੀ ਦੇ ਨਾਲ ਜਾ ਰਿਹਾ ਵਾ। waheguru ਕਿਰਪਾ ਕਰਨ, ਸਰਦਾਰ ਰਘਵੀਰ ਸਿੰਘ ਸਨ of ਰੂਪਾ ਸਿੰਘ ਆਪਣੇ ਆਉਣ ਵਾਲੇ ਜੀਵਨ 'ਚ ਤੰਦਰੁਸਤੀ ਤੇ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰਨ। ਜਿਹੜੇ ਹਾਲਾਤਾਂ 'ਚ ਬਾਪੂ ਸਾਨੂੰ ਉਸ ਟਾਈਮ ਮਿਲਿਆ ਸੀ, ਇਦਾਂ ਦੇ ਹਾਲਾਤ waheguru ਕਿਸੇ ਦੇ ਨਾ ਬਣਾਵੇ, ਕਿਉਂਕਿ ਇੱਕ ਇਨਸਾਨ ਆਪਣੀ ਸੋਝੀ ਹੀ ਖੋ ਬੈਠਾ। ਆਪਣੇ ਲੀੜੇ ਕੱਪੜੇ ਪਾਏ ਆ ਤਨ ਤੇ ਕਿ ਨਹੀਂ ਪਾਏ, ਇਹ ਵੀ ਸੋਝੀ ਹੈ ਨਹੀਂ। ਤੇ ਜਿਹੜਾ ਕਿ ਸਿਆਣਾ ਸੁਲਝਿਆ ਹੋਇਆ ਸੀ, ਕੰਮ ਕਰਨ ਵਾਲਾ ਬੰਦਾ ਸੀ, ਪਰ ਪਤਾ ਨਹੀਂ ਕਿਵੇਂ ਮੱਤ ਹੀ ਮਾਰੀ ਗਈ। ਕਰਿਓ ਜੀ ਅਰਦਾਸ ਬੇਨਤੀ ਇਸ ਬਾਪੂ ਜੀ ਦੇ ਆਉਣ ਵਾਲੇ ਜੀਵਨ ਵਾਸਤੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।